ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਨੱਥੂ ਕੇ ਖੜੇ ਆਪਾਂ, ਪੱਟੀ ਤਹਿਸੀਲ, ਜ਼ਿਲ੍ਹੇ ਤਰਨਤਾਰਨ ਦਾ ਪਿੰਡ। ਅੱਜ ਤਿੰਨ ਐਨੀਮਲ ਵਿਕਾਊ ਆ ਹੈਪੀ ਦੇ ਕੋਲ। ਦੋ ਅਹ, ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਵਹਿੜ, ਇੱਕ ਸੱਜਰ ਆ। ਬਿਲਕੁਲ ਮੁੱਲ ਜਿਹੜੇ ਆ ਤੋਕੜਾਂ ਵਾਲੇ ਆ, ਠੀਕ ਆ ਜੀ, ਜਾਇਜ਼ ਰੇਟ ਦੇ ਵਿੱਚ। ਇਹ ਸੱਜਰ ਵਹਿੜ ਵੀ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਇੱਕ ਇੱਧਰ ਟੁੱਕੀ ਤਿਆਰੀ ਵਾਲੀ ਮੱਝ ਦਿਖਾ ਦਿੰਦੇ ਆ, ਨੀਲੀ ਰਾਵੀ ਦੀ ਮੱਝ ਆ। ਹੈਪੀ ਇਹ ਘਰੋਂ ਸੇਲ ਕਰਦਾ ਪਿਆ, ਠੀਕ ਆ ਜੀ। ਵੈਸੇ ਵਪਾਰ ਦਾ ਕੰਮ ਆ, ਪਰ ਇਹ ਮੱਝ ਘਰੋਂ ਸੇਲ ਕਰਦਾ ਪਿਆ। ਕੋਈ ਇੱਕ ਅੱਧਾ ਸੂਆ ਇਹਨਾਂ ਨੇ ਘਰੇ ਚਵਾਈ ਕੀਤੀ ਆ ਇਸ ਮੱਝ ਦੀ। ਹੈਪੀ, ਕੀ ਹਾਲ ਨੇ ਭਰਾ?
ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਠਾਕ ਵੀਰੇ। ਹੈਪੀ, ਇਹ ਮੱਝ ਆਪਾਂ ਘਰੋਂ ਸੇਲ ਕਰਦੇ ਪਏ ਆ,
ਹਾਂਜੀ, ਚੜ੍ਹਦੀ ਕਲਾ। ਹਾਂਜੀ ਸੰਧੂ ਸਾਹਿਬ, ਚੌਥਾ ਸੂਆ ਸੂਣਾ ਇਹਨੇ।
ਨੀਲੀ ਰਾਵੀ ਦੀ ਮੱਝ ਆ, ਹਨਾ?
ਹਾਂਜੀ, ਦੂਜਾ ਸੂਆ ਲੈ ਕੇ ਆਏ ਹਾਂ, ਤੀਜਾ ਸੂਆ ਆਪਾਂ ਪੀਤਾ ਘਰੇ ਦਾ।
ਅੱਛਾ, ਹੁਣ ਚੌਥਾ?
ਹਾਂਜੀ, ਚੌਥਾ।
ਹਾਂ, ਦਿਨ ਕਿੰਨੇ ਕੁ ਲੈਂਦੀ ਆ?
ਹਾਂਜੀ ਸੰਧੂ ਸਾਹਿਬ, ਇੱਕ ਹਫਤਾ ਪਿਆ ਦਾ ਸੂਣ ਚ, ਲਿਖਤੀ ਦਿਨ।
ਇੱਕ ਹਫਤਾ।
ਹਾਂਜੀ
ਪਿੱਛੋਂ ਮਾੜਾ ਹੈਪੀ ਲਾ ਕੇ ਦਿਖਾ ਦਿਓ। ਸੋ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਇੱਕ ਹਫਤਾ ਅਜੇ ਸਮਾਂ ਇਹਦਾ ਬਾਕੀ ਹੈ ਸੂਣ ਦਾ। ਬਾਕੀ ਲੇਵੇ ਅਡਰ ਦੀ ਆਹ ਕੁਆਲਿਟੀ ਆ। ਕਿੰਨਾ ਦੁੱਧ ਚੋਇਆ ਵੀਰ ਹੈਪੀ?
ਸੰਧੂ ਸਾਹਿਬ, ਚੌਦਾਂ ਤੋਂ ਪੰਦਰਾਂ ਕਿਲੋ ਦਾ ਆਪਦੇ ਹੱਥੀਂ ਚ ਹੋਇਆ ਆਪਾਂ।
ਚੌਦਾਂ ਪੰਦਰਾਂ ਕਿਲੋ ਤੀਜੇ ਸੂਬੇ ਚ।
ਹਾਂਜੀ ਸੰਧੂ ਸਾਹਿਬ, ਬਾਕੀ ਲਵਾ ਵੇਖ ਲਓ, ਧੋਣ ਤੋਂ ਲੈ ਗਿਆ ਕਿਥੋਂ ਸਾਰ ਤਾਂ ਹੀ ਲਾਈ ਫਿਰਦੀ।
ਤੇ ਸਟਾਰਟਿੰਗ ਮੇਰਾ ਵੀਰ ਇਧਰੋਂ ਕਰਾਈਏ ਚੈੱਕ ਤੁਹਾਨੂੰ।
ਹਾਂਜੀ,
ਅੱਗੋਂ ਵੇਖੋ ਕਿੱਥੋਂ ਸਟਾਰਟ ਹੁੰਦੀ ਆ ਤੇ ਆਹ ਬੈਕ ਸਾਈਡ ਲੇਵਾ। ਸੋ ਚੌਥਾ ਸੂਆ ਸੂਣ ਦੀ ਤਿਆਰੀ ਦੇ ਵਿੱਚ ਆ, ਬੜੇ ਜਾਇਜ਼ ਮੁੱਲ ਦੇ ਵਿੱਚ ਮਿਲ ਜੂਗੀ ਤੁਹਾਨੂੰ। ਪਹੁੰਚ ਹੀ ਕਰ ਦੇਣੀ ਆ, ਸਵਾ ਲੱਖ ਮੰਗ ਲਓ, ਭਾਵੇਂ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਕਰਾ ਲਓ, ਇੱਕ ਲੱਖ ਵੀਹ ਦੀ ਪਹੁੰਚ ਕਰਤੀ।
ਇੱਕ ਲੱਖ ਵੀਹ ਹਜ਼ਾਰ ਦੀ ਸੰਧੂ ਸਾਹਿਬ ਪਹੁੰਚ ਕਰਨੀ, ਕੋਈ ਵੀ ਮੇਰਾ ਇੱਕ ਦਸ ਵਾਲਾ ਫੋਨ ਨਾ ਲਾਵੇ, ਇੱਕ ਵੀਹ ਦੀ ਪਹੁੰਚ ਹੀ ਕਰਨੀ ਆਪਾਂ।
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਇਹ ਪਹੁੰਚ ਆ ਜੀ ਸੌ ਕਿਲੋਮੀਟਰ ਤੱਕ। ਬਾਕੀ ਮਾਰੋ ਫੋਨ ਮੇਰੇ ਵੀਰ, ਕਰੋ ਗੱਲਬਾਤ, ਠੀਕ ਆ।
ਹਾਂਜੀ
ਇੱਧਰ ਇੱਕ ਵਹਿੜ ਦਿਖਾ ਦਈਏ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਸੰਧੂ ਸਾਹਿਬ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਪੰਦਰਾਂ ਤੋਂ ਵੀਹ ਦਿਨ।
ਪੰਦਰਾਂ ਦਿਨ, ਠੰਡੀ ਧੀਰੀ ਆ ਪੂਰੀ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦੀ।
ਲਓ ਜੀ, ਸੀਲੀਆਂ ਕਰਾਓ ਚੈੱਕ, ਆਹ ਵੇਖੋ।
ਲਓ
ਬਾਕੀ ਮੁੱਠੀ ਮੁੱਠੀ ਥਣ, ਨੋਕ ਵਾਲਾ, ਪੋਲੀ ਬਿਲਕੁਲ ਰੂਮ ਵਰਗੀ ਆ, ਠੀਕ ਆ ਜੀ। ਦੁੱਧ ਕਿੰਨਾ, ਅੱਠ ਕੇ ਸੱਤ?
ਅੱਠ ਕਿਲੋ ਸੰਧੂ ਸਾਹਿਬ, ਅੱਠ ਕਿਲੋ।
ਅੱਠ ਕਿਲੋ ਦੁੱਧ, ਮਗਰ ਬੱਚਾ।
ਇੱਥੇ ਕੋਈ ਆਨਲਾਈਨ ਕਰੂਗਾ, ਸੱਤਾਂ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਭਰਾ।
ਹਾਂਜੀ, ਮਗਰ ਵੱਛਾ ਜੀ।
ਲਓ ਜੀ, ਆਹ ਮਗਰ ਬੱਚਾ ਜਿਹਦੇ ਮੇਲ ਕਾਫ, ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਆ। ਤੇ ਮੁੱਲ ਇਹਦਾ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਕਰਦੇ ਅਠਾਈ ਕਰ ਲਈਏ, ਤੀਹ ਕਰ ਲਈਏ, ਪੰਜੀ ਹਜ਼ਾਰ ਦੀ ਸੌ ਕਿਲੋਮੀਟਰ ਪਹੁੰਚ, ਸੌ ਕਿਲੋਮੀਟਰ ਤਾਈਂ ਪਹੁੰਚ।
ਪੰਜੀ ਹਜ਼ਾਰ ਦੀ। ਲਓ ਵੀ ਸੌ ਕਿਲੋਮੀਟਰ ਪੰਜੀ ਹਜ਼ਾਰ ਦੀ ਜਾਊਗੀ ਇਹ ਕਰਮਾਂ ਵਾਲੀ।
ਹਾਂਜੀ,
ਕਰੋ ਮੇਰੇ ਵੀਰ ਫੋਨ, ਬੜੇ ਜਾਇਜ਼ ਮੁੱਲ ਆ। ਇੱਧਰ ਇੱਕ ਤੋਕੜ ਵੈੜ ਤੁਹਾਨੂੰ ਦਿਖਾ ਦਿੰਦੇ ਆ, ਨੀਰੀ ਤੋਕੜ ਆ ਤੇ ਅੱਠ ਕੇ ਸੱਤ ਕਿਲੋ ਦੁੱਧ।
ਸੱਤ ਕਿਲੋ ਸੰਧੂ ਸਾਹਿਬ ਦੁੱਧ, ਛੇ ਦੀ ਗਾਰੰਟੀ ਦੇ ਦਾਂਗੇ।
ਲਓ ਜੀ, ਛੇ ਕਿਲੋ ਦੀ ਗਾਰੰਟੀ ਤੇ ਸੱਤ ਕਿਲੋ ਦੁੱਧ, ਕੱਦ ਕਾਠ ਪੂਰਾ ਵੱਡਾ, ਠੰਡੀ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਵੀ ਠੰਡੀ ਧੀਰੀ।
ਆਹ ਵੇਖੋ, ਸੀਲ ਸਾਊ, ਮੁੱਠੀ ਮੁੱਠੀ ਥਣ ਤੇ ਬਾਕੀ ਬੁੱਤ ਢਾਂਚਾ ਪੂਰਾ ਵੱਡਾ ਹੈ।
ਲਓ। ਹਾਂਜੀ
ਕੋਈ ਮੇਰਾ ਭਰਾ ਛੋਟੀ ਵੈੜ ਮੰਨ ਕੇ ਨਾ ਸੌਦਾ ਕਰੇ, ਵੱਡੀ ਵੈੜ ਆ ਤੇ ਸੱਤ ਕਿਲੋ ਦੁੱਧ। ਮੁੱਲ ਕਿੰਨਾ?
ਸੰਧੂ ਸਾਹਿਬ ਮੁੱਲ ਕਰਦੇ ਵੀਹ, ਅਠਾਰਾਂ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤਾਈਂ,
ਸੌ ਕਿਲੋਮੀਟਰ ਤੱਕ ਇਹਦੀ ਵੀ ਪਹੁੰਚ। ਲਓ ਵੀ ਅਠਾਰਾਂ ਹਜ਼ਾਰ ਤੱਕ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ, ਸੱਤ ਕਿਲੋ ਦੁੱਧ।
ਅਠਾਰਾਂ ਹਜ਼ਾਰ ਦੀ।
ਬਾਕੀ ਸੱਜਰ ਵੀ ਕਰਨ ਵਾਲੇ ਕੋਈ ਅਠਾਰਾਂ ਵੀਹ ਕਿਲੋ ਦੁੱਧ ਚਵਾਉਂਦੀ ਰਹੀ ਆ।
ਸੰਧੂ ਸਾਹਿਬ ਵੀਹ ਕਿਲੋ ਦੁੱਧ ਇਹਨੂੰ ਆਂਦਾ ਕੀ ਆ।
ਹਾਂ, ਤੇ ਬਿਲਕੁਲ ਬਿਲਕੁਲ ਅਠਾਰਾਂ ਵੀਹ ਕਿਲੋ ਦੁੱਧ ਦੇਣ ਵਾਲੀ ਅੱਜ ਅਠਾਰਾਂ ਹਜ਼ਾਰ ਦੀ ਮਿਲੂਗੀ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਚਾਹ ਪਾਣੀ ਦਾ ਕਿਸੇ ਵੀਰ ਨੇ ਡੰਗ ਸਾਰਨਾ, ਥੋੜੇ ਪੈਸੇ ਖਰਚ ਕਰਨੇ ਆ ਤੇ ਪਹਿਲ ਕਦਮੀ ਤੁਸੀਂ ਕਰੋ।
ਸੰਧੂ ਸਾਹਿਬ ਡੋਲੂ ਫੜਨ ਨੂੰ ਚੰਗਾ ਜੋ।
ਬਸ ਬਸ ਬਸ, ਬੇਫਿਕਰੀ ਆ ਬੰਦਾ।
ਜੇ ਹਿਸਾਬ ਲਾ ਲਈਏ ਜੀ, ਬੰਦਾ ਕਿਲੋ ਦੋ ਕਿਲੋ ਦੁੱਧ ਵੀ ਲਵੇ ਤੇ ਮਹੀਨੇ ਤਿੰਨ ਹਜ਼ਾਰ ਦਾ ਦੁੱਧ ਪੀ ਜਾਂਦਾ, ਤਿੰਨੇ ਪੰਜਾਂ।
ਬਸ ਬਸ।